ਸਿੱਧੂ ਪਰਿਵਾਰ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਹਾਂਜੀ ਦੋਸਤੋ, ਸਿੱਧੂ ਪਰਿਵਾਰ ਪਹੁੰਚਿਆ ਵਿਸਾਖੀ ਦੇ ਮੇਲੇ ਤੇ। ਤੁਸੀਂ ਵੀ ਦੇਖੋ ਇਹ ਤਸਵੀਰਾਂ ਜੋ ਕਿ ਪੂਰੀ ਸਿਕਿਉਰਿਟੀ ਦੇ ਨਾਲ ਸਿੱਧੂ ਪਰਿਵਾਰ ਪਹੁੰਚਿਆ ਵਿਸਾਖੀ ਦੇ ਮੇਲੇ ਤੇ। ਮਾਤਾ ਚਰਨ ਕੌਰ ਜੀ ਨੇ ਨਿੱਕੇ ਸਿੱਧੂ ਦੇ ਬੰਨੀ ਪਗੜੀ ਅਤੇ ਲੈ ਕੇ ਗਏ ਵਿਸਾਖੀ ਦੇ ਮੇਲੇ ਤੇ। ਤੁਸੀਂ ਵੀ ਦੇਖੋ ਇਹ ਤਸਵੀਰਾਂ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ ਵਿੱਚ ਨਿੱਕੇ ਸਿੱਧੂ ਨੇ ਬੰਨੀ ਪੱਗ ਅਤੇ ਨਿੱਕਾ ਸਿੱਧੂ ਬਾਪੂ ਬਲਕੌਰ ਜੀ ਨਾਲ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ। ਇਸ ਤੋਂ ਬਾਅਦ ਮਾਤਾ ਚਰਨ ਕੌਰ ਜੀ ਨੇ ਕਿਹਾ ਕਿ ਅੱਜ ਦਾ ਦਿਨ ਸਾਡੇ ਪੰਥ ਲਈ ਬਹੁਤ ਹੀ ਵੱਡਾ ਦਿਨ ਹੈ। ਵਿਸਾਖੀ ਦੀਆਂ ਸਾਰਿਆਂ ਨੂੰ ਸਾਡੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ। ਇਸ ਤੋਂ ਬਾਅਦ ਮਾਤਾ ਜੀ ਨੇ ਕਿਹਾ ਕਿ ਸਿੱਧੂ ਹਰ ਸਾਲ ਇਸ ਵਿਸਾਖੀ ਤੇ ਆਪਣੇ 911 ਟਰੈਕਟਰ ਤੇ ਆਇਆ ਕਰਦਾ ਸੀ। ਸਿੱਧੂ ਦੇ ਜਾਣ ਤੋਂ ਬਾਅਦ ਅਸੀਂ ਸਾਰੇ ਇਸ ਸਥਾਨ ਤੇ ਆਏ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਸਾਡੀ ਝੋਲੀ ਮੁੜ ਸ਼ੁਭਦੀਪ ਪਾ ਦੇ ਅਤੇ ਇਸ ਤੋਂ ਬਾਅਦ ਸਾਡੀ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਅਤੇ ਛੋਟਾ ਸ਼ੁਭ ਨੇ ਫਿਰ ਜਨਮ ਲਿਆ। ਮਾਤਾ ਜੀ ਨੇ ਕਿਹਾ ਕਿ ਇਸ ਪਵਿੱਤਰ ਧਰਤੀ ਤੇ ਸਾਡੀ ਬਹੁਤ ਸ਼ਰਧਾ ਹੈ ਅਤੇ ਅਸੀਂ ਹਰ ਸਾਲ ਇਸ ਧਰਤੀ ਤੇ ਪਹੁੰਚਦੇ ਹਾਂ ਅਤੇ ਬੜੀ ਸ਼ਰਧਾ ਦੇ ਨਾਲ ਮੱਥਾ ਟੇਕਦੇ ਹਾਂ। ਇਹ ਬਿਆਨ ਨੇ ਮਾਤਾ ਚਰਨ ਕੌਰ ਜੀ ਦੇ। ਤੁਸੀਂ ਸਾਰੇ ਨਿੱਕੇ ਸਿੱਧੂ ਨੂੰ ਪਿਆਰ ਕਰਨ ਵਾਲੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।